ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਅਮੇ ਸਿੰਘ ਅਰੋੜਾ ਮੁਖ ਸੇਵਾਦਾਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਨਿਸਟਰ ਮਾਈਨੋਰਟੀ ਗਵਰਨਰ ਪੰਜਾਬ ਪਾਕਿਸਤਾਨ ਸਭ ਤੋਂ ਪਹਿਲਾਂ ਤਾਂ ਮੈਂ ਅੰਸਰਾ ਜੰਸੀ ਅੱਜ ਦਾ ਗੱਲ ਹੀ ਬੜਾ ਚੰਗਾ ਲੱਗਾ ਬੜੇ ਪਿਆਰੇ ਮਨੁੱਖ ਨੇ ਪਿਆਰ ਕਰਨ ਵਾਲੀ ਸ਼ਖਸੀਅਤ ਨੇ ਪਰ ਉਹਨਾਂ ਨੇ ਦੁਬਾਰਾ ਸੱਦਾ ਦਿੱਤਾ ਹੈ ਕਿ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਤੋਂ ਪਹਿਲੇ ਤੁਸੀਂ ਬਾਬੇ ਗਾਨਕ ਇਸ ਪਵਿੱਤਰ ਧਰਤੀ ਤੇ ਆਏ ਉਸ ਪਵਿੱਤਰ ਧਰਤੀ ਤੇ ਆ ਕੇ ਜਿਸ ਤੇ ਕੇਵਲ ਤੁਸੀਂ ਕੀਰਤਨ ਰਾਈ ਸੰਤਾਂ ਨੂੰ ਸੰਤਾਂ ਨਾਲ ਬੈਠ ਕੇ ਕੀਰਤਨ ਕੀਤਾ ਔਰ ਗੁਰੂ ਕਰਦੇ ਹਾਂ ਉਹਦਾ ਸੰਤਾਂ ਨੇ ਗੁਰੂ ਕਰਕੇ ਖੁਸ਼ੀਆਂ ਵਾੜੀਆਂ ਉਹ ਬਹੁਤ ਚੰਗੀ ਤਰ੍ਹਾਂ ਯਾਦ ਹੈ ਤੁਸੀਂ ਆ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਉਚਾਰਨ ਕੀਤੀ ਸਾਡਾ ਜਾਗਦੇ ਰਹੇ ਅਮਰਤੋ ਜੁੜੇ ਸਿੱਖੀ ਕੀਰਤਨ ਕੀਤਾ ਸੀ ਤੁਹਾਡੇ ਅਸਤੇ ਅਰਦਾਸ ਕਰਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਤਰਕੁਲੋਛੇ ਤੱਕ ਨਾਲ ਸੇਵਾਦਾਨ ਅਫਦਾਸ ਜਦੋਂ 2013 ਚ ਪਹਿਲੀ ਵਾਰੀ ਇਸੇ ਕੈਂਪੀਏ ਬਣ ਕੇ ਦਿਦਿਆ ਗਿਆ ਤਦਾਸੋਂ ਤੁਸੀਂ ਉੱਥੇ ਰਸੀਦ ਵੀ ਕੀਤਾ ਸੀ ਤੁਹਾਡੇ ਅਸਤੇ ਅਰਦਾਸ ਕਰਦਾ ਕਿ ਗੁਰੂ ਪਾਤਸ਼ਾਹ ਤਰਕੁਲੋਛੇ ਤੱਕ ਨਾਲ ਕਮਚਾਹੀ ਕਲਾ ਰਖਣ ਹੋਰ ਤੁਹਾਨੂੰ ਸਦਾ ਦੇਦੇ ਆ ਕਿ ਬਾਬੇ ਲਾਲੇ ਦੀ ਧਰਤੀ ਤੇ ਕੋਈ ਫੇਰ ਨਾ ਹੋ ਵੀਰ ਸਤਿ ਕੀ ਨਾਲ ਤੁਹਾਡੇ ਨਾਲ ਦੀ ਤਰਕੀ ਤੇ ਕਿਰਤ ਜਾਰੂ ਕਰੋ ਤਾਂ ਕਿ ਸੰਤਾ ਜਿਹੜੀਆਂ ਤੁਹਾਡੇ ਕੀਤੇ ਰਾਈ ਰੱਬੀ ਬਾਣੀ ਦਾ ਜੋ ਚੱਕ ਕਰਨ ਰੱਬੀ ਅਲੰਗ ਮਾਰ ਥੱਕਣ ਤੋਂ ਤੁਹਾਡੇ ਵਾਸਤੇ ਵੀ ਅਰਦਾਸ ਕਰਦੇ ਆ ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਆ ਕਿ ਗੁਰਦਾਨਗ ਪਾਤਸ਼ਾ ਅੰਸਰਾ ਜਨ ਜੀ ਨੂੰ ਉਹਦੇ ਪੂਰੇ ਪਰਿਵਾਰ ਨੂੰ ਚੰਗੀ ਗੱਲ ਰੱਖਣ ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ